ਸਾਫ਼ ਇਹ ਦਿਸ ਰਿਹਾ ਕਿ ਉਹ ਘਬਰਾਹਟ ਵਿੱਚ ਨੇ, ਬੁਖਲਾਹਟ ਵਿੱਚ ਨੇ। ਅਕਾਲੀ ਦਲ ਨੂੰ ਜੱਫਾ ਮਾਰ ਕੇ ਬੈਠੇ ਰਹੋ ਤੇ ਹੈ ਕੀ ਤੁਹਾਡੇ ਕੋਲ? ਜ਼ਮੀਨ ਤਾਂ ਖਿਸਕ ਗਈ ਥੱਲਿਓਂ। ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਸਿਆਣੇ ਬੰਦੇ ਨੂੰ ਵੀ ਕੰਧ ਤੇ ਕੀ ਲਿਖਿਆ ਆ। ਜੇ ਤੁਸੀਂ ਪੜ੍ਹਦੇ ਨਹੀਂ ਤੇ ਉਹਨੂੰ ਮੰਨਦੇ ਨਹੀਂ, ਤਾਂ ਫੇਰ ਤਾਂ ਭਾਈ ਇਹ ਤਾਂ ਗਾਂਹ ਦਾ ਸਮਾਂ ਵੀ ਇਹਦੋਂ ਹੋਰ ਮਾੜਾ ਸਾਬਤ ਹੋਊਗਾ। ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਡੇਰੇ ਦੇ ਮੁਖੀ ਨੂੰ ਮਿਲੇ ਆ, ਤੇ ਇੱਕ ਵਾਰੀ ਨਹੀਂ ਕਈ ਵਾਰੀ ਮਿਲੇ ਆ, ਉਹਦੇ ਆਪਣੇ ਪੰਥ ਚੋਂ ਛੇਕਣ ਦੇ ਬਾਵਜੂਦ ਵੀ ਮਿਲੇ ਆ, ਤਨਖਾਹੀਆ ਕਰਾਰ ਦਿੱਤਾ ਸੀ ਉਹਨੂੰ, ਤੇ ਫਿਰ ਦੱਸੋ ਤੁਸੀਂ ਅਕਾਲੀ ਦਲ ਦਾ ਪ੍ਰਧਾਨ ਇੱਕ ਤਨਖਾਹੀਆ ਨੂੰ ਮਿਲ ਰਿਹਾ, ਤੇ ਇਹਨੂੰ ਆਪਾਂ ਕਿਵੇਂ ਜਸਟੀਫਾਈ ਕਰ ਸਕਦੇ ਆ?
ਤੇ ਪੰਜਾਬ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਚੱਲ ਰਹੀ ਸੀ ਤਕਰਾਰ ਅੱਜ ਖੁੱਲ੍ਹ ਕੇ ਸਾਹਮਣੇ ਆਈ ਹੈ। ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਵੱਲੋਂ ਜਿਹੜਾ ਬਾਗੀ ਧੜਾ ਜਿਸ ਨੂੰ ਕਿਹਾ ਜਾਂਦਾ ਹੈ, ਜਿਹਦੇ ਵਿੱਚ bibi jagir kaur, ਗੁਰਪ੍ਰਤਾਪ ਸਿੰਘ ਵਡਾਲਾ ਜਾਂ ਚੰਦੂ ਮਾਜਰਾ ਜਾਂ ਹੋਰ ਵੱਡੇ ਲੀਡਰ ਸੀ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ ਹੈ, ਜਿਸ ਦਾ ਪ੍ਰੈਸ ਨੋਟ ਵੀ ਰਿਲੀਜ਼ ਕੀਤਾ ਗਿਆ ਹੈ। ਇਸ ਸਮੇਂ ਸਾਡੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਲਗਾਤਾਰ ਤੁਹਾਡੇ ਵੱਲੋਂ ਤੇ ਬਾਕੀ ਹੋਰ ਆਗੂਆਂ ਵੱਲੋਂ ਜਿਹੜਾ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਜਾਂਦੀ ਸੀ, ਪ੍ਰੈਸ ਕਾਨਫਰੰਸ ਕੀਤੀ ਜਾਂਦੀ, ਲੇਕਿਨ ਅੱਜ ਉਸ ਦਾ ਅਸਰ ਉਲਟਾ ਹੀ ਦੇਖਣ ਨੂੰ ਮਿਲਿਆ। ਅੱਜ ਤੁਹਾਨੂੰ ਤੇ ਤੁਹਾਡੇ ਲੀਡਰਾਂ ਨੂੰ ਜਿਹੜਾ ਪਾਰਟੀ ਚੋਂ ਬਾਹਰ ਕੱਢ।
ਦੇਖੋ, ਪਾਰਟੀ ਚੋਂ ਕੱਢਣਾ ਰੱਖਣਾ ਇਹ ਕਿਸੇ ਦੇ ਅਧਿਕਾਰ ਖੇਤਰ 'ਚ ਤਾਂ ਆਉਂਦਾ ਹੀ ਨਹੀਂ, ਕਰਕੇ ਅਸੀਂ ਅਕਾਲੀ ਜੰਮੇ ਸੀ, ਅਕਾਲੀ ਪਲੇ ਹਾਂ ਤੇ ਅਕਾਲੀ ਰਵਾਂਗੇ। ਅਕਾਲੀ ਇੱਕ ਸਾਡਾ ਵਿਚਾਰਧਾਰਾ ਸੋਚ ਆ, ਸਾਡੇ ਪਰਿਵਾਰਾਂ ਦਾ ਵਿਰਸਾ ਆ। ਹੁਣ ਅੱਜ ਜਿਹੜਾ ਉਹਨਾਂ ਨੇ ਫੈਸਲਾ ਲਿਆ ਆਪ ਹੁਦਰੀ ਤਰੀਕੇ ਦੇ ਨਾਲ, ਇਹ ਤਾਂ ਉਹਨਾਂ ਦਾ ਸਾਫ਼ ਇਹ ਦਿਸ ਰਿਹਾ ਕਿ ਉਹ ਘਬਰਾਹਟ ਵਿੱਚ ਨੇ, ਬੁਖਲਾਹਟ ਵਿੱਚ ਨੇ। ਅਸੀਂ ਤਾਂ ਕਾਫੀ ਦੇਰ ਤੋਂ ਤੁਰੇ ਹਾਂ, ਤਕਰੀਬਨ ਸਾਨੂੰ 1.5-2 ਮਹੀਨੇ ਹੋ ਗਏ ਤੁਰਿਆਂ ਨੂੰ। ਅਕਾਲੀ ਦਲ ਸੁਧਾਰ ਲਹਿਰ ਅਸੀਂ ਬਣਾਈ ਆ, ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਤਕੜਾ ਕਰਨਾ ਚਾਹੁੰਦੇ, ਬਚਾਉਣਾ ਚਾਹੁੰਦੇ ਹਾਂ, ਤੇ ਹੋਰ ਤਾਂ ਸਾਡਾ ਕੋਈ ਮੋਟਿਵ ਹੈ ਨਹੀਂਗਾ। ਸੋ ਕੋਈ ਸਾਡਾ ਪਰਸਨਲ ਇਹਦੇ ਵਿੱਚ ਕੋਈ ਨਿੱਜੀ ਸਵਾਰਥ ਨਹੀਂਗਾ, ਨਿਰਸਵਾਰਥ ਤੁਰੇ ਹਾਂ। ਲੇਕਿਨ ਜੋ ਕੱਲ੍ਹ ਡੇਰਾ ਜਿਹੜਾ ਸਰਸੇ ਦਾ ਇੱਕ ਆਪਣੇ ਰਾਜ ਸੀ, ਉਹਨਾਂ ਦਾ ਇੰਚਾਰਜ ਸੀ ਪ੍ਰਦੀਪ ਕਲੇਰ, ਜਿਹੜੀਆਂ ਗੱਲਾਂ ਉਹਨੇ ਆਖੀਆਂ ਉਹ ਬਹੁਤ ਜ਼ਿਆਦੀਆਂ ਗੰਭੀਰ ਨੇ। ਉਹਦੇ ਨਾਲ ਹਰ ਸਿੱਖ ਦਾ ਜਿਹੜਾ ਹਿਰਦਾ ਬਹੁਤ ਜ਼ਿਆਦਾ ਦੁਖੀ ਹੋਇਆ, ਵਲੂੰਧਰਿਆ ਗਿਆ। ਤੇ ਉਹ ਹੁਣ ਹਰ ਸਾਰੇ ਸਿੱਖ ਸੋਚਦੇ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਹੋਏ ਉਹ ਡੇਰੇ ਮੁਖੀ ਨੂੰ ਮਿਲਣ ਲੱਗ ਪਏ। ਦੱਸੋ, ਜਿਹਨੂੰ ਆਪਣੇ ਪੰਥ ਜਿਹਨੂੰ ਛੇਕਿਆ ਸੀ, ਜਿਹਨੂੰ ਤਨਖਾਹੀਆ ਕਰਾਰ ਦਿੱਤਾ ਸੀਗਾ ਆਪਣੇ ਅਕਾਲ ਤਖਤ ਸਾਹਿਬ ਜਥੇਦਾਰ ਨੇ, ਤੇ ਫਿਰ ਕਿੱਥੇ ਖੜਾ ਅਕਾਲੀ ਦਲ? ਸੋ ਇਹ ਗੱਲਾਂ ਜਦੋਂ ਸਾਹਮਣੇ ਆਈਆਂ, ਜਿਵੇਂ ਉਹ ਚਿੱਠੀ ਵਿੱਚ ਜਾਲਸਾਜ਼ੀ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਧੋਖਾਧੜੀ ਕਰਕੇ ਉਹਨਾਂ ਤੇ ਦਬਾਅ ਪਾਇਆ, ਸਿੰਘ ਸਾਹਿਬਾਨਾਂ ਤੇ ਮਾਫੀ ਦਵਾਈ ਉਹਨੂੰ, ਉਹ ਕਹਿੰਦਾ ਮੈਂ ਮਾਫੀ ਮੰਗੀ ਨਹੀਂ, ਡੇਰੇ ਵਾਲਾ ਸਾਧ ਕਹਿੰਦਾ। ਸੋ ਇਹ ਸਾਰੀਆਂ ਗੱਲਾਂ ਲੋਕਾਂ ਦੇ ਮਨਾਂ 'ਚ ਬਹੁਤ ਇਸ ਗੱਲ ਦਾ ਅਸਰ ਆ, ਬੜਾ ਦੁੱਖ ਆ, ਬੜਾ ਰੋਸ ਆ। ਤੇ ਜੇ ਹੁਣ ਤੁਸੀਂ ਆਪਣੇ ਤੌਰ ਤੇ ਆਪ ਫੈਸਲਾ ਨਹੀਂ ਕਰ ਸਕੇ, ਤੁਹਾਨੂੰ ਕਿਹਾ ਸੀ ਵੀ ਤੁਸੀਂ ਪ੍ਰਧਾਨਗੀ ਛੱਡ ਦਿਓ, ਪਹਿਲਾਂ ਪ੍ਰਧਾਨਗੀ ਛੱਡ ਦਿੰਦੇ ਤੇ ਸ਼ਾਇਦ ਕੋਈ ਲੀਡਰਸ਼ਿਪ ਮੂਹਰੇ ਹੋਰ ਆ ਜਾਂਦੀ, ਲੋਕ ਉਹਨੂੰ ਪ੍ਰਵਾਨ ਕਰ ਲੈਂਦੇ। ਨਹੀਂ ਛੱਡਿਆ। ਅਸੀਂ ਤਾਂ ਜੋ ਲੋਕ ਚਾਹੁੰਦੇ ਉਹਦੀ ਗੱਲ ਕਰਦੇ ਹਾਂ। ਜੋ ਲੋਕਾਂ ਨੇ ਸਾਨੂੰ ਕਿਹਾ ਕਿ ਅਗਰ ਇਹ ਫੈਸਲਾ ਲਓਗੇ ਤਾਂ ਹੀ akali dal ਤੁਹਾਡਾ ਕਾਇਮ ਰਹਿ ਸਕੂਗਾ, ਨਹੀਂ akali dal ਨੂੰ ਕਿਸੇ ਨੇ ਪੁੱਛਣਾ ਨਹੀਂਗਾ। ਅੱਜ akali dal ਦੀ ਹੋਂਦ ਖਤਰੇ ਚੱਲ ਗਈ ਆ ਤੇ ਅਸੀਂ ਸਿਰਫ akali dal ਦੇ ਉਹਦੇ ਕਰਕੇ ਤੁਰੇ ਆ ਵੀ akali dal ਸਾਡੀ ਆਪਣੀ ਜਮਾਤ ਆ, akali dal ਦਾ ਸਾਨੂੰ ਦਰਦ ਆ, ਤਾਂ ਅਸੀਂ ਲੈ ਕੇ ਇਹਨੂੰ ਆਪਣੇ ਇਸ ਵਿਚਾਰਧਾਰਾ ਨੂੰ ਲੈ ਕੇ ਤੁਰੇ ਆ ਵੀ ਅਸੀਂ ਸੁਧਾਰ ਲੈ ਕੇ ਆਈਏ, ਲੋਕਾਂ ਤੱਕ ਪਹੁੰਚ ਕਰੀਏ, ਜੋ ਲੋਕ ਚਾਹੁੰਦੇ ਉਹਦੇ ਮੁਤਾਬਕ akali dal ਨੂੰ ਚਲਾਈਏ। ਤੇ ਉਹਨਾਂ ਨੇ ਬਖਲਾਹਟ ਚ ਆ ਕੇ, ਘਬਰਾਹਟ ਵਿੱਚ ਆ ਕੇ ਉਹਨਾਂ ਨੇ ਜਦ ਦੇਖਿਆ ਵੀ ਪ੍ਰਦੀਪ ਕਲੇਰ ਦਾ ਕੋਈ ਜਵਾਬ ਨਹੀਂ ਹੈ ਸਾਡੇ ਕੋਲ, ਤੇ ਫਿਰ ਉਹਨਾਂ ਨੂੰ ਕਹਿ ਲਓ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਹੁਣ ਤਾਂ ਬਾਕੀ ਗੱਲਾਂ ਤਾਂ ਬਹੁਤ ਦੂਰ ਦੀਆਂ, ਤੇ ਫਿਰ ਉਹਨਾਂ ਨੇ ਆਹ ਐਕਸ਼ਨ ਲੈ ਲਿਆ। ਚਲੋ ਇਹਦਾ ਕੀ ਫਰਕ ਪੈਂਦਾ ਆ, ਇਹ ਤਾਂ ਲੋਕਾਂ ਕੋਲ ਜਾਵਾਂਗੇ ਅਸੀਂ ਤੇ ਅਸੀਂ ਆਪਣੀ ਗੱਲ ਰੱਖਾਂਗੇ। ਲੋਕ ਸਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਗੱਲ ਨਾਲ ਸਾਡਾ ਸਾਥ ਦੇ ਰਹੇ ਆ ਤੇ ਲੋਕ ਸਾਡੇ ਨਾਲ ਖੜੇ ਆ, ਤੇ ਇਹਨਾਂ ਦੇ ਐਕਸ਼ਨ ਦੇ ਨਾਲ ਕੋਈ ਨਾ ਫਰਕ ਪੈਣਾ ਨਾ ਪੈਣਾ ਆ। ਹਾਂ, ਜੇ ਉਹ ਆਪ ਸਿਆਣੇ ਹੁੰਦੇ, ਆਪ ਉਹ akali dal ਨੂੰ ਬਚਾਉਣ ਵਾਸਤੇ ਉਹ ਤੁਰਦੇ, ਤੇ ਫਿਰ ਉਹਨਾਂ ਨੂੰ ਜੋ ਸੰਗਤ ਚਾਹੁੰਦੀ ਸੀ ਉਹ ਫੈਸਲਾ ਲੈਣਾ ਚਾਹੀਦਾ ਸੀਗਾ। ਉਹ ਫੈਸਲਾ ਸੀਗਾ ਜੋ ਝੁੰਦਾ ਕਮੇਟੀ ਦੀ ਰਿਪੋਰਟ ਵਿੱਚ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪਾਸੇ ਹਟ ਜਾਣ ਤੇ ਨਵੀਂ ਲੀਡਰਸ਼ਿਪ ਮੂਹਰੇ ਆਏ।
ਲੇਕਿਨ ਵਿਰਸਾ ਸਿੰਘ ਵਲਟੋਹਾ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਨੇ ਕਿਹਾ ਹੈ ਕਿ ਪ੍ਰਦੀਪ ਕਲੇਰ ਜਿਸ ਨੂੰ ਹੀਰੋ ਬਣਾਇਆ ਜਾ ਰਿਹਾ ਹੈ ਕਿ ਸਾਜ਼ਿਸ਼ ਦੇ ਤਹਿਤ, ਕਿਉਂਕਿ ਮੁੱਖ ਦੋਸ਼ੀ ਤਾਂ ਉਹ ਖੁਦ ਹੈਗਾ, ਔਰ ਦੂਸਰਾ ਉਹਨੇ ਜਿਹੜਾ ਸ਼ਸ਼ੀਕਾਂਤ ਜਿਹੜੇ ਸਾਬਕਾ ਜਿਹੜੇ ਡੀਜੀਪੀ ਨੇ ਉਹਨਾਂ ਨੂੰ ਲੈ ਕੇ, ਇੱਕ ਮਹਿਲਾ ਨੂੰ ਲੈ ਕੇ ਤੇ ਇੱਥੇ ਤੱਕ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਲੈ ਕੇ ਵੀ ਗੱਲ ਕਹੀ ਹੈ ਕਿ 2015 ਦੇ ਵਿੱਚ ਸ਼੍ਰੀ ਅਕਾਲ ਤਖਤ ਜਿਹੜਾ ਉਹਨਾਂ ਨੇ ਪੱਤਰ ਦਿੱਤਾ ਸੀਗਾ, ਤੇ ਲੇਕਿਨ ਜਿਹੜੇ ਹੁਣ ਇਹ ਬਾਗੀ ਧੜਾ ਜਿਹੜਾ ਇਲਜ਼ਾਮਾਤ ਲਗਾ ਰਹੇ ਆ ਉਹ ਬੇਬੁਨਿਆਦ ਨੇ।
ਦੇਖੋ, ਆਪਾਂ ਚਿੱਠੀ ਲਿਖ ਕੇ ਦੋਸ਼ ਮੁਕਤ ਨਹੀਂ ਹੋ ਸਕਦੇ। ਚਿੱਠੀ ਉਹਨਾਂ ਨੇ ਲਿਖੀ ਸੀ, ਇੱਕ ਦਰਦ ਦਿਖਾਇਆ ਸੀ ਬਤੌਰ ਮੁੱਖ ਮੰਤਰੀ ਦਾ, ਠੀਕ ਆ, ਚਲੋ ਉਹ ਆਪਣੇ ਲਿਖਤੀ ਚਿੱਠੀ, ਲੇਕਿਨ ਜਿਹੜੇ ਆਪਾਂ ਬੱਜਰ ਗੁਨਾਹ ਕੀਤੇ ਆ, ਐਡੇ ਪਾਪ ਕੀਤੇ ਆ, ਉਹਨਾਂ ਤੋਂ ਆਪਾਂ ਕਿਵੇਂ ਛੁਟਕਾਰਾ ਪਾ ਸਕਦੇ ਆ? ਉਹ ਤਾਂ ਸੰਗਤ ਚਾਹੁੰਦੀ ਸੀ ਤੇ ਆਪਣਾ ਸਾਡੇ ਪਰੰਪਰਾ ਆਖਦੀ ਆ ਕਿ ਜੇ ਅਸੀਂ ਗਲਤੀ ਕੀਤੀ ਧਾਰਮਿਕ ਖੇਤਰ ਵਿੱਚ, ਉਹ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਦਬਾਅ ਪਾ ਕੇ ਉਹਨਾਂ ਤੋਂ ਗਲਤੀ ਕਰਾਈ ਆ, ਤੇ ਸਾਨੂੰ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੋ ਕੇ ਆਪਣੀ ਖਿਮਾ ਜਾਚਨਾ ਕਰਨੀ ਚਾਹੀਦੀ ਸੀ। ਇਕੱਲੀ ਚਿੱਠੀ ਲਿਖਣ ਨਾਲ ਅਸੀਂ ਸੁਰਖਰੂ ਨਹੀਂ ਹੁੰਦੇ, ਅਸੀਂ ਬਰੀ ਨਹੀਂ ਹੁੰਦੇ। ਇੱਕ ਤਾਂ ਇਹ ਗੱਲ ਆ ਗਈ। ਦੂਸਰੀ ਗੱਲ ਇਹ ਵੀ ਜਿਹੜਾ ਪ੍ਰਦੀਪ ਕਲੇਰ ਆ ਉਹ 20 ਵਾਰੀ ਗੁਨਾਹਗਾਰ ਹੋਊਗਾ, ਪਾਪੀ ਹੋਊਗਾ, ਸਜ਼ਾ ਮਿਲ ਜਾਣੀ ਉਹਨੂੰ। ਲੇਕਿਨ ਜਿਹੜਾ ਚਸ਼ਮਦੀਦ ਗਵਾਹ ਆ, ਵਾਕਿਆਤ ਜੋ ਹੋਏ ਨੇ, ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਡੇਰੇ ਦੇ ਮੁਖੀ ਨੂੰ ਮਿਲੇ ਆ ਤੇ ਇੱਕ ਵਾਰੀ ਨਹੀਂ ਕਈ ਵਾਰੀ ਮਿਲੇ ਆ, ਉਹਦੇ ਆਪਣੇ ਪੰਥ ਚੋਂ ਛੇਕਣ ਦੇ ਬਾਵਜੂਦ ਵੀ ਮਿਲੇ ਆ, ਤਨਖਾਹੀਆ ਕਰਾਰ ਦਿੱਤਾ ਸੀ ਉਹਨੂੰ। ਤੇ ਫਿਰ ਦੱਸੋ ਤੁਸੀਂ akali dal ਦਾ ਪ੍ਰਧਾਨ ਇੱਕ ਤਨਖਾਹੀਆ ਨੂੰ ਮਿਲ ਰਿਹਾ, ਤੇ ਇਹਨੂੰ ਆਪਾਂ ਕਿਵੇਂ ਜਸਟੀਫਾਈ ਕਰ ਸਕਦੇ ਆ?
ਪਰ ਇਹ ਵਿਰੋਧ ਉਦੋਂ ਕਿਉਂ ਨਹੀਂ ਕੀਤਾ ਗਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਸਰਕਾਰ ਸੀਗੀ? ਤੁਸੀਂ ਵੀ ਉਸ ਸਮੇਂ ਵਿਧਾਇਕ ਸੀਗੇ, bibi jagir kaur ਵੀ ਵਿਧਾਇਕ ਸੀਗੇ, ਉਸ ਸਮੇਂ ਕਿਉਂ ਨਹੀਂ ਵਿਰੋਧ ਨਜ਼ਰ ਆਇਆ ਇਹ?
ਵਿਰੋਧ ਤਾਂ ਉਦੋਂ ਕੀਤਾ, ਆਵਾਜ਼ ਉਹਨਾਂ ਨੇ ਸਭ ਜਿਨ੍ਹਾਂ ਨੇ ਉਠਾਉਣੀ ਸੀ ਉਠਾਈ, ਠੀਕ ਹੈ, ਲੇਕਿਨ ਉਦੋਂ ਕੋਈ ਬਹੁਤੀ ਸੁਣਵਾਈ ਨਹੀਂ ਸੀ ਹੁੰਦੀ। ਸਰਕਾਰ ਸੀ, ਸਰਕਾਰ ਦੇ ਜ਼ੋਰ ਨਾਲ ਫੈਸਲੇ ਲਈ ਗਏ। ਉਹ ਫੈਸਲੇ ਉਹਨਾਂ ਨੇ ਬੇਪਰਵਾਹ ਹੋ ਕੇ ਫੈਸਲੇ ਲਏ। ਜੇ ਉਹ ਕਿਸੇ ਦੀ ਸਲਾਹ ਲੈਂਦੇ, ਕਿਸੇ ਦੀ ਗੱਲ ਸੁਣਦੇ, ਮੰਨਦੇ, ਤੇ ਫੈਸਲੇ ਨਹੀਂ ਸੀ ਲੈਣੇ ਚਾਹੀਦੇ ਸੁਖਬੀਰ ਬਾਦਲ ਨੂੰ। ਲੇਕਿਨ ਉਹਨਾਂ ਨੇ ਬਿਲਕੁਲ ਅਸੂਲਾਂ ਨੂੰ ਛਿੱਕੇ ਟੰਗ ਕੇ ਇਹ ਫੈਸਲੇ ਲਏ ਆ। ਉਦੋਂ ਕਿਸੇ ਨੇ ਜ਼ੋਰ ਨਾਲ ਆਵਾਜ਼ ਉਠਾਈ, ਕਿਸੇ ਨੇ ਆਪਣੇ ਢਿੱਲੀ ਹੋ ਕੇ ਆਵਾਜ਼ ਉਠਾਈ, ਇਹ ਲੋਕਾਂ ਨੇ ਆਪਣੀ ਕੋਸ਼ਿਸ਼ ਕੀਤੀ, ਪਰ ਮੰਨਣਾ ਤੇ ਨਾ ਮੰਨਣਾ ਤਾਂ ਉਹਨਾਂ ਦੀ ਮਰਜ਼ੀ ਸੀਗੀ। ਹੁਣ ਜਦ ਸਾਰਾ ਕੁਝ ਹੀ ਅਕਾਲੀ ਦਲ ਤੋਂ ਜਾਂਦਾ ਰਿਹਾ, ਲੋਕ ਸਾਨੂੰ ਛੱਡ ਗਏ, ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ, ਆਪਣੇ ਸਮੂਹਕ ਤੌਰ ਤੇ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ, ਤਾਂ ਫਿਰ ਹੁਣ ਜਾਂ ਤਾਂ ਘਰ ਬੈਠ ਜਾਂਦੇ ਆਰਾਮ ਨਾਲ ਤੇ ਆਪਣੇ ਕੁਛ ਨਾ ਕਰਦੇ, ਤੇ ਜਾਂ ਫਿਰ ਸਾਨੂੰ ਇਸ ਖਾਤਰ ਆਪਣੀ ਜਮਾਤ ਨੂੰ, ਆਪਣੀ ਪਾਰਟੀ ਨੂੰ ਬਚਾਉਣ ਖਾਤਰ ਸਾਨੂੰ ਅੱਗੇ ਆ ਕੇ ਇਹ ਗੱਲ ਕਰਨੀ ਪੈਣੀ ਸੀਗੀ, ਚਾਹੀਦੀ ਸੀਗੀ, ਜੋ ਲੋਕ ਚਾਹੁੰਦੇ ਸੀ ਤਾਂ ਅਸੀਂ ਉੱਠੇ ਹਾਂ। ਨਹੀਂ ਸਾਨੂੰ ਕੋਈ ਹੋਰ, ਸਾਨੂੰ ਆਪਣਾ ਤਾਂ ਕੋਈ ਨਿੱਜੀ ਸਵਾਰਥ ਹੀ ਨਹੀਂਗਾ। ਤੇ ਜੇ ਸੁਖਬੀਰ ਸਿੰਘ ਬਾਦਲ ਪਿੱਛੇ ਹਟ ਜਾਂਦੇ ਤੇ ਹੋ ਸਕਦਾ ਗੱਲਾਂ ਠੀਕ ਹੋ ਜਾਂਦੀਆਂ, ਚੰਗੀ ਲੀਡਰਸ਼ਿਪ ਮੂਹਰੇ ਆ ਜਾਂਦੀ ਜਿਹਨੂੰ ਲੋਕ ਪ੍ਰਵਾਨ ਕਰਦੇ। ਸੋ ਉਦੋਂ ਵੀ ਬਹੁਤ ਕਈਆਂ ਨੇ ਆਖਿਆ ਆ, ਪਰ ਉਦੋਂ ਦੇਖੋ ਸਰਕਾਰ ਦੇ ਨਸ਼ੇ 'ਚ, ਆਪਣੇ ਸੱਤਾ ਦੇ ਆਪਣੇ ਉਹਦੇ 'ਚ ਨਹੀਂ, ਜਦੋਂ ਦਬਾਅ ਹੇਠ ਹੁੰਦਾ ਤੇ ਜਿਹੜੇ ਵਿਅਕਤੀ ਸੱਤਾ ਨੂੰ ਸੰਭਾਲ ਕੇ ਬੈਠੇ ਹੁੰਦੇ, ਉਹ ਬਹੁਤੀ ਕਿਸੇ ਦੀ ਗੱਲ ਸੁਣਦੇ ਨਹੀਂ, ਉਹ ਨਾ ਮੰਨਦੇ ਆ, ਮਨਮਰਜ਼ੀ ਕਰਦੇ ਆ। ਉਹਦਾ ਜਿਹੜਾ ਅਸਰ ਹੁੰਦਾ ਆ ਉਹ ਸਮੇਂ ਬਾਅਦ ਨਿਕਲਦਾ ਆ। ਅੱਜ ਉਹ ਅਸਰ ਸਾਰਾ ਸਾਹਮਣੇ ਆ ਗਿਆ ਪੰਜਾਬ ਦੇ ਲੋਕਾਂ ਦੇ ਅੱਗੇ।
ਪਰ ਕੁਝ ਦਿਨ ਪਹਿਲਾਂ ਵੀ ਤੁਹਾਡੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ, ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਦੇਣ ਨੂੰ ਕਿਹਾ ਜਾਂਦਾ, ਜੋ ਦੇ ਕੇ ਵੀ ਆਉਂਦੇ ਆ, ਉਸ ਦੇ ਬਾਅਦ ਫਿਰ ਤੁਹਾਡੇ ਤੇ ਹੀ ਐਕਸ਼ਨ ਆ ਰਿਹਾ।
ਚਲੋ ਇਹ ਤਾਂ ਰਾਜਨੀਤਿਕ ਗੱਲ ਹੈ ਨਾ ਜੀ, ਐਕਸ਼ਨ ਕਰਨਾ ਨਹੀਂ ਕਰਨਾ ਇਹ ਤਾਂ ਕੋਈ ਅਕਾਲ ਤਖਤ ਸਾਹਿਬ ਤਾਂ ਗਏ ਜੀ, ਉਹਨਾਂ ਨੇ ਦੇਖੋ ਸਪਸ਼ਟੀਕਰਨ ਮੰਗਿਆ, ਸਪਸ਼ਟੀਕਰਨ ਬੰਦ ਲਿਫਾਫੇ 'ਚ ਦੇ ਦਿੱਤਾ।
ਪਰ ਉਹ ਤਾਂ ਉੱਥੇ ਅਕਾਲ ਤਖਤ ਸਾਹਿਬ ਵੀ ਤਾਂ ਜਾ ਕੇ ਆਏ ਆ।
ਉਹ ਬਿਲਕੁਲ ਉਹ ਖੁੱਲ੍ਹਾ ਹੋਣਾ ਚਾਹੀਦਾ, ਸਾਰੇ ਸਿੱਖ ਪੰਥ ਦੇ ਸਾਹਮਣੇ ਆਉਣਾ ਚਾਹੀਦਾ ਆ ਵੀ ਕੀ ਉਹਨਾਂ ਨੇ ਆਖਿਆ। ਲੇਕਿਨ ਅਗਰ ਉਹ ਗਲਤੀ ਮੰਨਦੇ ਆ ਤੇ ਸਾਰੇ ਬੱਜਰ ਗੁਨਾਹ ਨੂੰ ਕਬੂਲਦੇ ਆ, ਫਿਰ ਤਾਂ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਉਸ ਮੁਤਾਬਕ ਸਜ਼ਾ ਦੇਣਗੇ। ਜੇ ਹੁਣ ਇਸ ਗੱਲ ਨੂੰ ਟਾਲ ਮਟੋਲ ਕਰਕੇ ਤੇ ਆਪਣੇ ਮੁੱਖ ਮੰਤਰੀ ਸਾਹਿਬ ਦੇ ਚਿੱਠੀ ਪੇਸ਼ ਕਰ ਦੇਣ, ਤੇ ਫਿਰ ਇਸ ਗੱਲ ਨੂੰ ਆਪਣੇ ਕਹਿ ਲਓ ਗਾਂਹ ਗੋਲੀ ਰੇੜਨ ਵਾਲੀ ਗੱਲ ਕਰਨ, ਇਹਦੇ ਨਾਲ ਮਸਲਾ ਹੱਲ ਨਹੀਂ ਹੋਣਾ। ਇਹ ਤਾਂ ਦੇਖੋ ਉਹ ਤਾਂ ਹੈਗਾ ਧਾਰਮਿਕ ਮਸਲਾ, ਜੇ ਅਸੀਂ ਉਹ ਤੋਂ ਸੁਰਖਰੂ ਨਹੀਂ ਹੋਵਾਂਗੇ ਤੇ ਸਾਨੂੰ ਕਿਸੇ ਨੇ ਪਛਾਣਨਾ ਨਹੀਂ, ਕਿਸੇ ਨੇ ਨਹੀਂ ਪੁੱਛਣਾ ਪੰਜਾਬ 'ਚ ਜੋ ਅਕਾਲੀ ਦਲ ਨਾਲ ਹੋਇਆ। ਇਹ ਬਹੁਤ ਪਹਿਲਾਂ ਉਹਨਾਂ ਨੂੰ ਆਪ ਜਾਣਾ ਚਾਹੀਦਾ ਸੀਗਾ। ਅਸੀਂ ਜਾ ਕੇ ਆਏ, ਬੇਨਤੀ ਕੀਤੀ ਜਥੇਦਾਰ ਸਾਹਿਬ ਨੂੰ, ਉਹਨਾਂ ਨੇ ਇਹਨਾਂ ਨੂੰ ਸੱਦਿਆ, ਸਪਸ਼ਟੀਕਰਨ ਲਿਆ। ਹੁਣ ਮੁੜ ਕੇ ਜਥੇਦਾਰ ਸਾਹਿਬ ਪੁੱਛਣਗੇ ਵੀ ਆਹ ਗੱਲਾਂ ਸਾਰੀਆਂ ਆਈਆਂ ਆ ਸਾਹਮਣੇ, ਦੱਸੋ ਇਹਦਾ ਕੀ ਜਵਾਬ ਹੈ ਤੁਹਾਡੇ ਕੋਲ, ਤੇ ਇਹ ਦੇਖੋ ਕੀ ਜਵਾਬ ਦਿੰਦੇ ਆ। ਪਰ ਇਹ ਗੱਲਾਂ ਤਾਂ ਬਹੁਤ ਗੰਭੀਰ ਨੇ ਤੇ ਇਹ ਜਿਹੜੀ ਸਿੱਖ ਪੰਥ ਨੂੰ ਢਾਹ ਲਾਉਣ ਵਾਲੀਆਂ ਗੱਲਾਂ ਨੇ। ਜਿਹੜਾ ਰਾਜਨੀਤਿਕ ਫੈਸਲੇ ਜਿਹੜਾ ਅਕਾਲੀ ਦਲ ਨੂੰ ਤਾਂ ਲੋਕਾਂ ਨੇ ਛੱਡਤਾ, ਸਿੱਖਾਂ ਦੀ ਜਮਾਤ ਹੈ ਅਕਾਲੀ ਦਲ, ਸਿੱਖਾਂ ਨੇ ਆਈਸੋਲੇਟ ਕਰਤਾ ਵੀ ਅਸੀਂ ਤੁਹਾਡੇ ਨਾਲ ਨਹੀਂ ਗਏ, ਨਹੀਂ ਵੋਟਾਂ ਪਾਈਆਂ ਸਾਨੂੰ, ਤੇ ਫੇਰ ਭਾਈ ਹੁਣ ਅਕਾਲੀ ਦਲ ਨੂੰ ਜੱਫਾ ਮਾਰ ਕੇ ਬੈਠੇ ਰਹੋ ਤੇ ਹੈਗੀ ਤੁਹਾਡੇ ਕੋਲ ਜ਼ਮੀਨ ਤਾਂ ਖਿਸਕ ਗਈ ਥੱਲਿਓਂ। ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਸਿਆਣੇ ਬੰਦੇ ਨੂੰ ਵੀ ਕੰਧ ਤੇ ਕੀ ਲਿਖਿਆ ਆ। ਜੇ ਤੁਸੀਂ ਪੜ੍ਹਦੇ ਨਹੀਂ ਤੇ ਉਹਨੂੰ ਮੰਨਦੇ ਨਹੀਂ ਤਾਂ ਫੇਰ ਤਾਂ ਭਾਈ ਇਹ ਤਾਂ ਗਾਂਹ ਦਾ ਸਮਾਂ ਵੀ ਇਹ ਤੋਂ ਹੋਰ ਮਾੜਾ ਸਾਬਤ ਹੋਊਗਾ। ਅਸੀਂ ਇਸ ਗੱਲ ਨੂੰ ਜਿਹੜੇ ਸੁਧਾਰਨ ਵਾਸਤੇ, ਇਸ ਗੱਲ ਨੂੰ ਆਪਣੇ ਮੋੜਨ ਵਾਸਤੇ ਲੋਕਾਂ 'ਚ ਜਿਹੜੀ ਸੁਧਾਰ ਲਹਿਰ ਸ਼ੁਰੂ ਕਰਨ ਕੀਤੀ ਆ ਤੇ ਗਾਂਹ ਜਾਵਾਂਗੇ ਵੀ, ਕਰਕੇ ਸਾਨੂੰ ਅਕਾਲੀ ਦਲ ਦਾ ਦਰਦ ਆ, ਅਕਾਲੀ ਦਲ ਨਾਲ ਦਿਲੋਂ ਪਿਆਰ ਆ, ਜੋ ਲੋਕ ਵੀ ਪਿਆਰ ਕਰਦੇ ਆ, ਪਰ ਜਿਹੜੇ ਹੱਠ ਕਰਕੇ ਬੈਠੇ ਨੇ, ਜਿਹੜੇ ਆਕੜ 'ਚ ਬੈਠੇ ਆ, ਉਹਨਾਂ ਨੂੰ ਵਿਚਾਰਨਾ ਪਊਗਾ, ਅੱਜ ਨਹੀਂ ਕੱਲ੍ਹ ਵਿਚਾਰਨਾ ਪਊਗਾ। ਨਹੀਂ ਤਾਂ ਲੋਕਾਂ ਨੇ ਜਿਵੇਂ ਅੱਗੇ ਉਹਨਾਂ ਨੂੰ ਨਖੇੜਤਾ, ਆਉਣ ਵਾਲੇ ਸਮੇਂ 'ਚ ਹੋਰ ਲੋਕਾਂ ਨੇ ਉਹਨਾਂ ਦਾ ਇੱਕ ਤਰ੍ਹਾਂ ਦਾ ਪਤਨ ਕਰ ਦੇਣਾ ਆ। ਇਹ ਆਪਾਂ ਨੂੰ ਪਤਾ ਹੀ ਹੈ, ਦਿਸਦਾ ਹੀ ਆ। ਸੋ ਇਹ ਫੈਸਲੇ ਕੋਈ ਕਰਦਾ ਨਹੀਂ ਕਰਦਾ ਬਹੁਤਾ ਮੈਨੇ ਨਹੀਂ ਰੱਖ।
ਪਰ ਪਾਰਟੀ ਵਿੱਚੋਂ ਹੁਣ ਜਿਹੜੇ ਤਮਾਮ ਲੀਡਰ ਬਾਹਰ ਕੱਢ ਦਿੱਤੇ ਗਏ ਨੇ ਤੇ ਹੁਣ ਤੁਹਾਡੇ ਵੱਲੋਂ ਅੱਗੇ ਕੀ ਸਟੈਪ ਚੱਕਿਆ ਜਾਏਗਾ? ਕਿਵੇਂ ਹੁਣ ਜਿਹੜਾ ਵਿਰੋਧ ਲਗਾਤਾਰ ਇਸ ਤਰ੍ਹਾਂ ਹੀ ਜਾਰੀ ਰਹੇਗਾ ਜਾਂ ਜਿਸ ਤਰ੍ਹਾਂ ਪਹਿਲਾਂ ਢੀਂਡਸਾ ਸਾਹਿਬ ਨੇ ਪਾਰਟੀ ਬਣਾਈ ਸੀ ਕਿ ਹੁਣ ਨਵੀਂ ਇੱਕ ਪਾਰਟੀ ਦੇਖਣ ਨੂੰ ਮਿਲੇਗੀ?
ਚਲੋ ਪਾਰਟੀ ਤਾਂ ਹਜੇ ਬਣਾਉਣ ਵਾਲੀ ਗੱਲ ਤਾਂ ਕੋਈ ਗੱਲ ਇੱਦਾਂ ਦੀ ਵਿਚਾਰੀ ਨਹੀਂ ਗਈ। ਪਾਰਟੀ ਤਾਂ ਨਹੀਂ ਅਸੀਂ ਆਪਣੇ ਬਣਾਉਣ ਬਾਰੇ ਕੋਈ ਆਪਣੇ ਕੀਤਾ ਸਲਾਹ ਕੀਤੀ, ਪਰ ਅਸੀਂ ਤਾਂ ਇਹ ਸੁਧਾਰ ਲਹਿਰ ਕਰਕੇ ਅਕਾਲੀ ਦਲ ਦੇ ਅਸੀਂ ਸੱਚੇ ਸੁੱਚੇ ਨਿਮਾਣੇ ਜਿਹੇ ਸੇਵਾਦਾਰ ਹਾਂ। ਸਾਡਾ ਕੋਈ ਪਰਸਨਲ ਇੰਟਰਸਟ ਨਹੀਂ, ਅਸੀਂ ਨਿਸ਼ਕਾਮ ਹੋ ਕੇ ਤੁਰੇ ਹਾਂ, ਨਿਰਸਵਾਰਥ ਹੋ ਕੇ ਤੁਰੇ ਹਾਂ, ਲੋਕਾਂ ਲਈ ਤੁਰੇ ਹਾਂ, ਪੰਥ ਵਾਸਤੇ ਅਸੀਂ ਜੂਝਣਾ ਆ। ਸਾਡਾ ਜਿਹੜਾ ਜੋ ਬਣਦਾ ਫਰਜ਼ ਅਸੀਂ ਪੂਰਾ ਕਰਾਂਗੇ ਤੇ ਜਿਵੇਂ ਦਾ ਸਮਾਂ ਆਊ ਉਦਾਂ ਦੇਖਾਂਗੇ, ਪਰ ਸਾਨੂੰ ਉਮੀਦ ਹੈ ਕਿ ਲੋਕ ਸਾਡਾ ਸਾਥ ਦੇਣਗੇ, ਕਰਕੇ ਲੋਕ ਚਾਹੁੰਦੇ ਆ ਕਿ ਅਕਾਲੀ ਦਲ ਵਿੱਚ ਸੁਧਾਰ ਆਵੇ, ਤਾਂ ਹੀ ਅਸੀਂ ਸੁਧਾਰ ਲਹਿਰ ਸ਼ੁਰੂ ਕੀਤੀ ਆ। ਲੋਕ ਚਾਹੁੰਦੇ ਆ ਕਿ ਅਕਾਲੀ ਦਲ ਦੇ ਵਿੱਚੋਂ ਜਿਹੜੇ ਚੰਗੇ ਸੁਹਿਰਦ, ਨੇਕ, ਇਮਾਨਦਾਰ ਤੇ ਪੰਥ ਪ੍ਰਸਤ ਲੀਡਰ ਨੇ ਉਹ ਜਿਹੜੇ ਸਾਹਮਣੇ ਆਉਣ ਤੇ ਲੋਕਾਂ ਦਾ ਵਿਸ਼ਵਾਸ ਦੁਬਾਰਾ ਅਕਾਲੀ ਦਲ ਤੇ ਬਣੇ। ਇੱਕ ਵਾਰ ਲੋਕਾਂ ਦਾ ਵਿਸ਼ਵਾਸ ਅਕਾਲੀ ਦਲ ਤੋਂ ਟੁੱਟ ਗਿਆ।
ਜੇ ਗੱਲ ਕੀਤੀ ਜਾਵੇ ਲੁਧਿਆਣੇ ਦੇ ਵਿੱਚ ਜਿਹੜੇ ਫਰੀਦਕੋਟ ਤੋਂ ਸੰਸਦ ਮੈਂਬਰ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਤੁਹਾਡੇ ਵੀ ਜਿਹੜੇ ਕੋਈ ਲੀਡਰ ਮੌਜੂਦ ਸੀਗੇ ਉੱਥੇ, ਤੇ ਉਹਨਾਂ ਨੇ ਵੱਲੋਂ ਵੀ ਜਿਹੜਾ ਇੱਕ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਕਿ ਹੁਣ ਉਹ ਜਿਹੜਾ ਸਿਨੈਰੀਓ ਚੇਂਜ ਨਜ਼ਰ ਆਏਗਾ ਹੁੰਦਾ ਹੋਇਆ ਕਿ ਰਲ ਕੇ ਇਹ ਪਾਰਟੀ ਇੱਕ ਬਣਾਈ ਜਾਵੇਗੀ, ਕਿਉਂਕਿ ਉਹਨਾਂ ਨੇ ਤਾਂ ਐਲਾਨ ਕੀਤਾ ਕਿ ਜਿਹੜਾ ਪਾਰਟੀ ਬਣਾਈ ਜਾਏਗੀ।
ਦੇਖੋ, ਉਹਨਾਂ ਨੇ ਮੈਂ ਤਾਂ ਪੜ੍ਹਿਆ ਨਹੀਂ ਐਲਾਨ ਕੀਤਾ ਜਿਹੜੇ ਫਰੀਦਕੋਟ ਦੇ ਐਮਪੀ ਆ, ਪਰ ਅਸੀਂ ਤਾਂ ਇਹ ਕਵਾਂਗੇ ਵੀ ਸਾਰੇ ਪੰਥ ਨੂੰ ਇਕੱਠਾ ਹੋਣਾ ਚਾਹੀਦਾ ਇੱਕ ਝੰਡੇ ਥੱਲੇ, ਐਸਾ ਬੰਦਾ ਮੂਹਰੇ ਲੱਗੇ ਜਿਹਨੂੰ ਸਾਰੇ ਪ੍ਰਵਾਨ ਕਰਨ। ਇਹ ਜਿਹੜੀ ਭੂਮਿਕਾ ਆ ਸਿੰਘ ਸਾਹਿਬਾਨ ਜਥੇਦਾਰ ਅਕਾਲ ਤਖਤ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਨਿਭਾ ਸਕਦੇ ਆ।
ਤੇ ਜਿਹੜੇ ਹਮ ਖਿਆਲੀ ਲੋਕ ਨੇ, ਠੀਕ ਹੈ, ਜਿਨ੍ਹਾਂ ਦੇ ਖਿਆਲ ਰਲਦੇ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਹੁਣ ਦਿੱਲੀ ਕਿਉਂ ਨਹੀਂ ਗੱਲ ਸੁਣਦੀ, ਸਰਕਾਰ ਕਿਉਂ ਨਹੀਂ ਸਾਡੀ ਗੱਲ ਮੰਨਦੀ, ਕੋਈ ਸਾਡਾ ਮਸਲਾ ਨਹੀਂ ਹੱਲ ਹੋ ਰਿਹਾ, ਕਰਕੇ ਅਸੀਂ ਵੰਡੇ ਹੋਏ ਹਾਂ, ਗਰੁੱਪਾਂ 'ਚ ਵੰਡੇ, ਧੜਿਆਂ 'ਚ ਵੰਡੇ ਹਾਂ। ਤੇ ਇਹ ਜਿਹੜੀ ਵੰਡ ਆ, ਇਹ ਆਪਣੇ ਅਕਾਲੀ ਦਲ ਨੂੰ ਤੇ ਸਿੱਖਾਂ ਨੂੰ ਕਮਜ਼ੋਰ ਕਰ ਰਹੀ ਆ। ਸੋ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਜਿਹੜੇ ਹਮ ਖਿਆਲੀ ਨੇ, ਤੇ ਇੱਦਾਂ ਦੀ ਸ਼ਖਸੀਅਤ ਮੂਹਰੇ ਲਾਉਣੀ ਚਾਹੀਦੀ ਜਿਹਨੂੰ ਸਾਰੇ ਪ੍ਰਵਾਨ ਕਰਨ, ਤਾਂ ਫਿਰ ਚੜ੍ਹਦੀ ਕਲਾ ਹੀ ਆ। ਕੋਈ ਗੱਲ ਨਹੀਂ, ਇਹ ਤਾਂ ਹੁਣ ਦੇਖੋ ਸਮਾਂ ਜਦੋਂ ਆਊਗਾ ਉਦੋਂ ਪਤਾ ਲੱਗੂਗਾ। ਪਰ ਲੋਕਾਂ ਨੇ ਦੇਖੋ ਅਕਸਰ ਉਹਨਾਂ ਨੂੰ ਐਮਪੀ ਵੀ ਬਣਾਇਆ ਆ, ਸਰਬਜੀਤ ਸਿੰਘ ਖਾਲਸਾ ਐਮਪੀ ਬਣੇ, ਆਪਣੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣੇ, ਉੱਥੇ ਵੀ ਤਾਂ ਪੰਥ ਬੈਠਾ ਹੀ ਆ। ਤੇ ਇਸ ਕਰਕੇ ਇਹ ਸਮੇਂ ਦੇ ਮੁਤਾਬਕ ਫੈਸਲੇ ਹੋਣਗੇ, ਪਰ ਏਕਤਾ ਹੋਣੀ ਚਾਹੀਦੀ ਆ, ਸਾਰੇ ਜਿਹੜੇ ਧੜੇ ਇਕੱਠੇ ਹੋਣੇ ਚਾਹੀਦੇ ਆ, ਅਕਾਲੀ ਦਲ ਇੱਕ ਹੋਣਾ ਚਾਹੀਦਾ ਤੇ ਇੱਕ ਐਸਾ ਲੀਡਰ, ਐਸੀ ਸ਼ਖਸੀਅਤ ਦੇ ਥੱਲੇ ਜਿਹਨੂੰ ਸਾਰੇ ਆਪਣੇ ਮੰਨਣਗੇ ਤੇ ਸਾਰੇ ਜਿਹਨੂੰ ਪ੍ਰਵਾਨ ਕਰਨ।
ਚਰਨਜੀਤ ਸਿੰਘ ਚੰਨੀ ਵੱਲੋਂ ਵੀ ਜਿਹੜਾ ਸੰਸਦ ਦੇ ਵਿੱਚ ਅੰਮ੍ਰਿਤਪਾਲ ਨੂੰ ਲੈ ਕੇ ਮੁੱਦਾ ਉਠਾਇਆ ਗਿਆ ਹੈ ਕਿ ਇੱਕ ਐਮਪੀ ਨੂੰ ਜਿਹੜਾ ਬਾਹਰ ਲਿਆਉਣਾ ਚਾਹੀਦਾ ਹੈ, ਹਾਲਾਂਕਿ ਉਹ ਵੀ ਵਿਰੋਧੀਆਂ ਦੇ ਨਿਸ਼ਾਨੇ ਤੇ, ਤੇ ਕਿਤੇ ਨਾ ਕਿਤੇ ਤੁਸੀਂ ਸਮਰਥਨ ਕਰਦੇ ਹੋ ਇਹਨਾਂ ਦੇ ਬਿਆਨ?
ਚਲੋ ਚੰਨੀ ਜੀ ਨੇ ਆਖਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨਾ ਚਾਹੀਦਾ, ਚੰਗੀ ਗੱਲ ਆ। ਜੇ ਸਾਰੇ ਐਮਪੀ ਪੰਜਾਬ ਦੇ ਇਸ ਗੱਲ ਨੂੰ, ਇਸ ਆਵਾਜ਼ ਨੂੰ ਤਗੜੇ ਹੋ ਕੇ ਉਠਾਉਣ ਤੇ ਬਹੁਤ ਚੰਗੀ ਗੱਲ ਆ, ਅਸੀਂ ਇਸ ਗੱਲ ਨੂੰ welcome ਕਰਦੇ ਹਾਂ। ਪਰ ਉਹ ਉਹਨਾਂ ਦਾ ਜਿਹੜਾ ਪਿੱਛੇ ਉਹਨਾਂ ਦਾ ਜਿਹੜਾ ਹੁੰਦਾ ਨਾ ਮੋਟਿਵ ਜਾਂ ਉਹਨਾਂ ਦੀ ਸੋਚ ਹੁੰਦੀ ਆ ਸਿਆਸਤ ਤੋਂ ਪ੍ਰੇਰਿਤ, ਉਹ ਹਰ ਗੱਲ ਸਿਆਸਤ ਨੂੰ ਨਾਲ ਲੈ ਕੇ ਆਖਦੇ ਨੇ। ਕਰਕੇ ਕਾਂਗਰਸ ਦੇ ਲੀਡਰਾਂ ਨੇ ਵੀ ਬੜਾ ਜ਼ੁਲਮ ਕੀਤਾ ਆ ਆਪਣੇ ਸਿੱਖਾਂ ਤੇ, ਕਾਂਗਰਸ ਨੇ ਵੀ ਬਹੁਤ ਸਾਡੇ ਨਾਲ ਬੇਇਨਸਾਫੀਆਂ ਕੀਤੀਆਂ ਆ, ਉਹ ਹਜੇ ਭੁੱਲੇ ਨਹੀਂ ਅਸੀਂ। ਪਰ ਠੀਕ ਹੈ, ਜੇ ਹੁਣ ਐਮਪੀ ਬਣ ਗਏ, ਪਾਰਲੀਮੈਂਟ ਵਿੱਚ ਉਹਨਾਂ ਨੂੰ ਬੋਲਣ ਦਾ ਮੌਕਾ ਮਿਲਦਾ ਤੇ ਜੇ ਉਹ ਕਹਿੰਦੇ ਆ ਤੇ ਬਹੁਤ ਚੰਗੀ ਗੱਲ ਆ।
ਆਖਰੀ ਸਵਾਲ ਮੇਰਾ ਕਿ ਵਲਟੋਹਾ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਬੀਜੇਪੀ ਦੇ ਇਸ਼ਾਰੇ ਤੇ ਬਾਗੀ ਧੜਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਕਰ ਰਿਹਾ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚੱਲ ਰਿਹਾ, ਕਿ ਬੀਜੇਪੀ ਦਾ ਕੀ ਕਨੈਕਸ਼ਨ ਹੈ?
ਦੇਖੋ, ਉਹ ਤਾਂ ਅਸੀਂ ਹਰ ਵੇਲੇ ਕਹਿੰਦੇ ਆ, ਇਹ ਵੀ ਬੜੀ ਨਾ ਜਿਹੜੀ ਖੋਖਲਾਪਨ ਵਾਲੀ ਸੋਚ ਆ। ਪਹਿਲਾਂ ਜਦੋਂ ਕਾਂਗਰਸ ਹੁੰਦੀ ਸੀ ਉਦੋਂ ਕਹਿਣਾ ਵੀ ਕਾਂਗਰਸ ਦੇ ਏਜੰਟ ਆ, ਅੱਜ ਦਿੱਲੀ 'ਚ ਬੀਜੇਪੀ ਬੈਠੀ ਹੈ, ਬੀਜੇਪੀ ਦੇ ਏਜੰਟ ਆ। ਇਹਦਾ ਕੋਈ ਏਜੰਟ ਏਜੁੰਟ ਨਹੀਂ, ਤਾਂ ਐਵੇਂ ਗੱਲ ਕਹਿਣ ਨੂੰ ਬਣ ਗਈ। ਬੀਜੇਪੀ ਦਾ ਸਿੱਖਾਂ ਦੀ ਰਾਜਸੀ ਮਾਮਲਿਆਂ 'ਚ, ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਇਸ ਸਮੇਂ ਕੋਈ ਉਹਨਾਂ ਦਾ ਰੋਲ ਨਹੀਂਗਾ, ਕੋਈ ਉਹਨਾਂ ਦਾ ਆਪਣੇ ਯੋਗਦਾਨ ਨਹੀਂਗਾ, ਕੋਈ ਇੰਟਰਫੇਰੈਂਸ ਨਹੀਂ ਹੈਗੀ। ਹਾਂ, ਬੀਜੇਪੀ ਨੇ ਸਾਡੇ ਮਸਲੇ ਹੱਲ ਨਹੀਂ ਕੀਤੇ ਪੰਜਾਬ ਦੇ, ਸਿੱਖਾਂ ਦੇ, ਕਿਸਾਨਾਂ ਦੇ, ਤੇ ਅਸੀਂ ਉਦੋਂ ਡਟ ਕੇ ਕਿਹਾ ਵੀ ਜਿੰਨਾ ਤੱਕ ਪੰਜਾਬ ਦੇ ਮਸਲੇ ਹੱਲ ਨਹੀਂ ਹੁੰਦੇ ਉਹਨਾਂ ਤੱਕ ਬੀਜੇਪੀ ਨਾਲ ਨਹੀਂ ਅਲਾਇੰਸ ਕਰਨਾ। ਅਸੀਂ ਸਾਰਿਆਂ ਨੇ ਕਿਹਾ ਠੀਕ ਹੈ, ਜਿਹੜਾ ਕੈਂਡੀਡੇਟ ਕੋਈ ਲੜਨਾ ਚਾਹੁੰਦਾ ਸੀ ਉਹਦਾ ਮਨ ਸੀ ਅਲਾਇੰਸ ਹੋ ਜਾਵੇ। ਪਰ ਅੱਜ ਤੁਸੀਂ ਇੱਕ ਪਾਸੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਹੁਕਮਾਂ ਦੀ ਉਲੰਘਣਾ ਕਰਦੇ ਹੋ, ਤੁਸੀਂ ਐਡੇ ਬੱਜਰ ਗੁਨਾਹ ਕਰਦੇ ਹੋ। ਤੁਸੀਂ ਜਿਹੜੇ ਪੰਥ ਦੇ ਦੋਖੀ ਨੇ, ਪੰਥ ਦੇ ਜਿਨ੍ਹਾਂ ਨੇ ਪੰਥ ਦਾ ਘਾਣ ਕੀਤਾ, ਨੁਕਸਾਨ ਕੀਤਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦਾ ਨੁਕਸਾਨ ਕੀਤਾ, ਤੁਸੀਂ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਹੋ, ਉਹਨਾਂ ਦੀ ਮਦਦ ਕਰ ਰਹੇ ਹੋ, ਤੇ ਤੁਸੀਂ ਉਸ ਗੱਲ ਨੂੰ ਤਾਂ ਆਪਣੇ ਸੋਚਦੇ ਨਹੀਂ ਸਾਡੇ ਤੋਂ ਕਿੱਡੇ ਵੱਡੇ ਪਾਪ ਹੋਏ, ਤੇ ਤੁਸੀਂ ਬੀਜੇਪੀ ਵੱਲ ਕਰੀ ਜਾਂਦੇ ਹੋ। ਹਾਂ, ਜੇ ਕਿਸੇ ਸਿੱਖ ਲੀਡਰ ਨੇ ਬੀਜੇਪੀ ਦੀ ਆੜ ਹੇਠ ਕਿਸੇ ਆਪਣੇ ਸਿੱਖ ਕੌਜ਼ ਦਾ ਨੁਕਸਾਨ ਕੀਤਾ ਜਾਂ ਪੰਥ ਨੂੰ ਢਾਹ ਲਾਈ ਜਾਂ ਕੋਈ ਉਹਨੇ ਮਾੜਾ ਕੰਮ ਕੀਤਾ ਜਾਂ ਪੰਜਾਬ ਵਾਸਤੇ ਕੋਈ ਉਹਨੇ ਆਪਣੇ ਜਿਹੜੀ ਹੈਗੀ ਹੈ ਪੰਜਾਬ ਦਾ ਕਿਸੇ ਪੱਖ ਤੋਂ ਉਹਨੇ ਨੁਕਸਾਨ ਕੀਤਾ, ਫੇਰ ਤਾਂ ਕਹੋ ਵੀ ਫਲਾਣੇ ਲੀਡਰ ਨੇ ਆਹ ਕਾਰਵਾਈ ਕੀਤੀ ਹੈ ਬੀਜੇਪੀ ਦੀ ਸ਼ਹਿ ਤੇ। ਇਹ ਤਾਂ ਗੱਲ ਹੀ ਹੈ ਨਹੀਂ ਕੋਈ। ਤੁਸੀਂ ਜਦੋਂ ਆ ਜਿਹੜੇ ਹੈਗੇ ਆ ਕਿਸਾਨ ਕਾਨੂੰਨ ਬਣੇ ਆ, ਉਦੋਂ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਸਪੋਰਟ ਕੀਤੀ ਕਰਕੇ ਤੁਸੀਂ ਮੰਤਰੀ ਸੀਗੇ, ਤੁਸੀਂ ਸਰਕਾਰ ਦੇ ਹਿੱਸੇਦਾਰ ਸੀਗੇ, ਤੇ ਠੀਕ ਹੈ ਪਾਰਟੀ ਨਾਲ ਸਾਰੀ ਚੱਲ ਰਹੀ ਸੀ, ਉਦੋਂ ਤੁਸੀਂ ਤਾਂ ਬੀਜੇਪੀ ਦੇ ਨਾਲ ਆਪਣੇ ਕਿਉਂ ਖਿਚੜੀ ਸੀ। ਅੱਜ ਬੀਜੇਪੀ ਤੋਂ ਸਾਰੇ ਵੱਖ ਹੋ ਗਏ, ਲੇਕਿਨ ਬੀਜੇਪੀ ਦਾ ਇਸ ਮਾਮਲੇ ਨੂੰ ਲੈ ਕੇ ਕੋਈ ਸਾਡੇ 'ਚ ਦਖਲ ਨਹੀਂਗਾ, ਕੋਈ ਰੋਲ ਨਹੀਂਗਾ। ਇਹ ਤਾਂ ਕਹਿੰਦੇ ਆ ਉਹਨਾਂ ਕੋਲ ਹੋਰ ਕੋਈ ਗੱਲ ਕਹਿਣ ਨੂੰ ਹੈ ਨਹੀਂ, ਉਹਨਾਂ ਕੋਲ ਹੋਰ ਜਵਾਬ ਹੈ ਨਹੀਂ, ਉਹਨਾਂ ਕੋਲ ਪ੍ਰਦੀਪ ਕਲੇਰ ਦੀਆਂ ਗੱਲਾਂ ਦਾ ਕੋਈ ਉੱਤਰ ਹੈ ਨਹੀਂਗਾ। ਇਸ ਕਰਕੇ ਕਹਿੰਦੇ ਆਈਜੀ ਖਟੜੇ ਨੇ ਜੋ ਉੱਥੇ ਆਪਣੇ ਕਹਿ ਕੇ ਆਇਆ, ਜਿਹੜੀ ਉਹਨੇ ਸਿੱਟ ਦੀ ਉਹਦੀ ਫਾਈਂਡਿੰਗਸ ਆ, ਉਹਨਾਂ ਕੋਲ ਜਵਾਬ ਹੈ ਨਹੀਂਗਾ। ਇਹ ਹੌਲੀ ਹੌਲੀ ਗੱਲਾਂ ਹੋਰ ਵੀ ਨਿਕਲਣੀਆਂ ਆ। ਇਸ ਗੱਲ ਕਰਕੇ ਉਹ ਐਵੇਂ ਆਪਣੇ ਗੱਲ ਆਪਣੇ ਇੱਕ ਧਾਰਨਾ ਬਣ ਗਈ ਕਿ ਫਲਾਣੇ ਦੇ ਏਜੰਟ ਆ, ਧਮਕੜੇ ਦੇ ਏਜੰਟ ਆ, ਕੋਈ ਰੋਲ ਨਹੀਂ ਬੀਜੇਪੀ ਦਾ।
ਬਿਲਕੁਲ, ਸੋ ਬਹੁਤ ਬਹੁਤ ਧੰਨਵਾਦ। ਇਸ ਦਿਨ ਸਾਡੇ ਨਾਲ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਨੇ ਕਿਹਾ ਹੈ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਆਪਣੀ ਗਲਤੀਆਂ ਨਹੀਂ ਮੰਨਦੇ ਨੇ ਤੇ ਜਿਹੜਾ ਉੱਥੇ ਅਗਰ ਉਸ ਸਮੇਂ ਜਿਹੜੀ ਇੱਕ ਪੱਤਰ ਭੇਜਿਆ ਜਾਂਦਾ ਆ ਤੇ ਉਸ ਪੱਤਰ ਦੇ ਕੋਈ ਮਾਇਨੇ ਨਹੀਂ ਹੁੰਦੇ ਆ, ਤੇ ਜਿਹੜਾ ਸਪਸ਼ਟੀਕਰਨ ਦੇ ਕੇ ਆਏ ਆ ਉਹ ਵੀ ਇੱਕ ਬੰਦ ਲਿਫਾਫੇ 'ਚ ਦੇ ਕੇ ਆਏ ਆ। ਤੇ ਉਹਨਾਂ ਦੀ ਇਹ ਵੀ ਮੰਗ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਅਗਰ ਉਤਾਰਿਆ ਜਾਂਦਾ ਹੈ ਪ੍ਰਧਾਨਗੀ ਤੋਂ ਤਾਂ ਹੀ ਅਕਾਲੀ ਦਲ ਬਚ ਪਾਵੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।